ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਸਰੂਪ ਕਿੱਧਰ ਗਏ। SIT ਬਣਾਉਣੀ ਪੈ ਰਹੀ ਹੈ ਵੀਰੋ, ਦੁੱਖ ਨਾਲ ਕਹਿਣਾ ਪੈ ਰਿਹਾ, ਇਹੋ ਜਿਹੀਆਂ SITਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ, ਕਿਹਨੂੰ ਦੇਤਾ ਇਹਨਾਂ ਨੇ, ਤੇ ਉਹਨੂੰ ਲੱਭਣ ਵਾਸਤੇ ਸਾਨੂੰ SIT ਬਣਾਉਣੀ ਪੈ ਰਹੀ ਹੈ। ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ। ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ SIT ਬਣਾਉਣੀ ਪੈ ਰਹੀ ਹੈ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ, ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ, ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ। ਉਹਨੂੰ ਮਾਘੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ, ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਪੋਲੀਟੀਕਲ, ਰਾਜਨੀਤਿਕ। ਮੈਨੂੰ ਬੜੀ ਖੁਸ਼ੀ ਹੁੰਦੀ, ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਪ੍ਰਧਾਨ ਕਹਿ ਰਿਹਾ ਹੈ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਹੀ ਹਾਂ। ਲੈ ਦੱਸੋ ਯਾਰ, ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਤਾਂ ਗੁਰੂ ਦਾ ਸਿਪਾਹੀ ਹੁੰਦਾ, ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਹੀ ਕਿਵੇਂ ਬਣ ਗਿਆ ਵੀ ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ? ਤੇ ਉੱਥੇ ਤਾਂ ਫਿਰ ਆਹੀ ਪ੍ਰਬੰਧ ਹੋਣਗੇ, ਇਹੋ ਜਿਹਾ ਕੁਝ ਹੀ ਹੋਊਗਾ ਫਿਰ। ਸੋ ਵੀਰੋ, ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ, ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ। ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ, ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ, ਸਿਰ ਝੁਕ ਜਾਂਦਾ। ਸਿਖਾਇਆ ਹੀ ਸਾਨੂੰ ਇਹ ਹੈ। ਪਰ ਜਿਹੜੇ ਏਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉੱਤੇ, ਇਹ ਬਹੁਤ ਦੁੱਖ ਦੀ ਗੱਲ ਆ। ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ, ਸਾਰਿਆਂ ਦੇ ਅਸੀਂ ਕਦਰ ਕਰਦੇ ਹਾਂ, ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਵਉੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ। ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ, ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ, ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ। ਮੈਂ ਅਕਾਲ ਤਖਤ ਸਾਹਿਬ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਅਕਾਲ ਤਖਤ ਸਾਹਿਬ ਹੈ। ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਅਹੁਦਾ ਹੈ, ਮੈਂ ਕੋਈ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦਾ, ਪਰ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ, ਤਾਂ ਅਸੀਂ ਫਿਰ ਅਕਾਲ ਤਖਤ ਸਾਹਿਬ ਚੁਣਿਆ, ਤੁਹਾਡੇ ਸਾਹਮਣੇ ਚੁਣਿਆ।
ਸੋ ਇਸ ਕਰਕੇ ਵੀਰੋ, ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ, ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ। ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੀਰੀ ਪੀਰੀ, ਤੇ ਇਹ ਉਦੋਂ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ। ਹੁਣ ਇਹ ਧਰਮ ਤੇ ਸਿਆਸਤਾਂ ਕਰਦੇ ਆ, ਮੇਰਾ ਨਾਮ ਬਦਨਾਮ ਕਰੀ ਜਾਂਦੇ ਆ, ਇਹਨੇ ਮੱਥਾ ਲਾ ਲਿਆ। ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ? ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ? ਨਹੀਂ ਹੋ ਸਕਦਾ ਜੀ, ਕਦੇ ਵੀ ਨਹੀਂ ਹੋ ਸਕਦਾ। ਮੱਥਾ ਇਹਨਾਂ ਨੇ ਲਾਇਆ ਸੀ। ਜਦੋਂ ਚਾਹੁੰਦੇ ਆ ਜਥੇਦਾਰ ਬਦਲ ਦੋ, ਜਦੋਂ ਚਾਹੁੰਦੇ ਆ ਜਥੇਦਾਰ ਨੂੰ ਘਰੇ ਬੁਲਾ ਲਓ, ਜਦੋਂ ਚਾਹੁੰਦੇ ਆ ਜਿਹਨੂੰ ਮਰਜ਼ੀ ਮਾਫ ਕਰ ਦੋ, ਜਦੋਂ ਚਾਹੁੰਦੇ ਆ ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦੋ। ਮੱਥਾ ਇਹਨਾਂ ਨੇ ਲਾਇਆ ਹੋਇਆ। ਉਹ ਗੁਰੂ ਫਿਰ ਨਵੇੜੀ ਵੀ ਜਾਂਦਾ, ਗੁਰੂ ਫਿਰ ਨਵੇੜੀ ਜਾਂਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਗੁਰੂ ਦਾ ਸਿਪਾਹੀ ਹੋਣਾ ਚਾਹੀਦਾ ਸੀ ਤੇ ਸੁਖਬੀਰ ਬਾਦਲ ਦਾ ਸਿਪਾਹੀ ਬਿਠਾ ਰੱਖਿਆ, ਫਿਰ ਇਹੋ ਜਿਹਾ ਕੁਛ ਹੀ ਹੋਊਗਾ। ਮੈਂ ਤਾਂ ਕਹਿੰਦਾ ਕਿ ਧਾਮੀ ਸਾਹਿਬ, ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟੀ ਨਾਲ ਜਾ ਸਕਦੇ ਹੋ, ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ, ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿਹਦੇ ਨਾਲ ਮਰਜ਼ੀ ਚੱਲ ਜਾਓ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ 'ਚ ਬਿਸਤਰੇ ਰੱਖ ਲਓ ਗੱਡੀਆਂ 'ਚ, 2027 'ਚ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਹੈ। ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲਓ, ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ, ਫਿਰ ਗੋਲੀਆਂ ਚੱਲਣਗੀਆਂ, ਫਿਰ ਡੀਜੀਪੀ ਜਿਹੜਾ ਸੁਮੇਧ ਸੈਣੀ ਲਾਉਣਾ ਹੈ। ਤੁਸੀਂ ਐਂ ਕਹਿ ਰਹੇ ਹੋ, ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਓਗੇ, ਐਂ ਕਹਿ ਰਹੇ ਹੋ ਤੁਸੀਂ। ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਹੈ, ਉਹ ਤੋਂ ਬਾਅਦ ਫੇਰ ਮੁੱਕਰ ਗਿਆ, ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਿਤਾ ਸੀ। ਯਾਰ ਪਰਮਾਤਮਾ ਹੀ ਦੇਖੂਗਾ ਜੀ। ਦੇਖੋ ਇਹ ਤਾਂ ਉਸੇ ਕਚਹਿਰੀ 'ਚ ਹੀ ਨਿਬੇੜੇ ਹੋਣੇ ਆ, ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਅਮਲਾਂ ਦੇ ਨਿਬੇੜੇ ਹੋਣਗੇ। ਅਮਲ ਮਾੜੇ ਨੇ ਤਾਂ ਨਿਬੇੜੇ ਮਾੜੇ ਹੋ ਜਾਣਗੇ, ਅਮਲ ਚੰਗੇ ਨੇ ਨਿਬੇੜੇ ਚੰਗੇ ਹੋ ਜਾਣਗੇ। ਸੋ ਵੀਰੋ, ਆਹ ਤੁਹਾਡਾ ਇਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ, ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਛੁਟਕਾਰਾ ਹੋ ਜਾਊਗਾ ਇਹਨਾਂ ਤੋਂ, ਜ਼ਾਲਮਾਂ ਤੋਂ। ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ? ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ, ਮੰਨ ਲੈਂਦਾ, ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆਹ ਕਾਰਾ ਕਰ ਦੂਗਾ। ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ, ਇਹਦਾ ਮਤਲਬ ਪਤਾ ਸੀ, ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ। ਉਹਨਾਂ ਬੰਦਿਆਂ ਨੂੰ ਆਪਾਂ ਉਹ ਵੋਟਾਂ ਬੂਟਾਂ ਪਵਾਉਂਦੇ ਤਾਂ ਕਾਨੂੰਨ ਸੀ, ਉਹ ਤਾਂ ਬਸ ਧੱਕਾ ਹੀ ਕਰਦੇ ਸੀ। ਸੋ ਵੀਰੋ, ਤਨਵੀਰ ਬੈਠਾ ਹੈ, ਤਨਵੀਰ, ਇੱਕ ਮਿੰਟ, ਤਨਵੀਰ ਗਿੱਲ ਬੈਠਾ।
ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆਹ ਚਾਹੀਦਾ ਹੈ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਮੇਰੇ ਇਲਾਕੇ ਨੂੰ ਆਹ ਚਾਹੀਦਾ, ਸਾਰਾ ਤੇਰਾ ਹੋ ਜਾਊਗਾ। ਤੇ ਨਾਲ ਇਹਨੇ ਕਿਹਾ, ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ। ਮੈਂ ਸੋਚਿਆ, ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ, ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਚ ਦੇ ਦਿਆਂਗੇ। ਆ ਲਓ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਦੇ। ਹੁਣ ਮੈਥੋਂ ਨਹੀਂ ਮੰਗਣਾ, ਤੇਰੇ ਹੀ ਸਾਈਨ ਚੱਲਣ ਲੱਗ ਜਾਣਗੇ। ਉਧਰ ਲੋਕਾਂ 'ਚ ਹੀ ਰੱਬ ਵਸਦਾ, ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ। ਬਸ। ਸੋ ਵੀਰੋ, ਪਹਿਲਾਂ ਜੋ ਹੋਣਾ ਸੀ ਹੋ ਗਿਆ। ਅੰਗਰੇਜ਼ੀ ਦੀ ਕਹਾਵਤ ਹੈ, even God can't change past. ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ, ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਹਾਂ। ਸੋ ਇਸ ਕਰਕੇ ਤੁਹਾਡੇ ਮੂਹਰੇ ਬੇਨਤੀ ਹੈ, ਐਨਾ ਹੀ ਪਿਆਰ, ਆਹੀ ਪਿਆਰ ਬਣਾਈ ਰੱਖੋ, ਆਹੀ ਪਿਆਰ। ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲ, ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ, 3-3 ਕਿਲੋਮੀਟਰ 4-4 ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਹੈ, ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ, ਉੱਥੇ I card ਦਿਖਾ ਕੇ ਜਾਂਦੇ ਆ, BSF ਤਲਾਸ਼ੀ ਲੈਂਦੀ, ਅੱਧਾ ਟਾਈਮ BSF ਦਾ ਤਲਾਸ਼ੀਆਂ 'ਚ ਨਿਕਲ ਜਾਂਦਾ। ਫਿਰ BSF ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ। ਉੱਚੀ ਫਸਲ ਨਹੀਂ ਬੀਜ ਸਕਦੇ, ਕੋਈ ਗੰਨਾ ਨਹੀਂ ਬੀਜ ਸਕਦੇ, ਸਰੋਂ ਨਹੀਂ ਬੀਜ ਸਕਦੇ ਜਿਹ 'ਚ ਬੰਦਾ ਲੁਕ ਜਾਂਦਾ ਹੋਵੇ, ਕਿਉਂਕਿ ਬਾਰਡਰ ਹੈ। ਮੈਂ ਕਿਹਾ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ 150 ਮੀਟਰ ਦਾ, ਪਰ ਤੁਸੀਂ ਐ ਕਰੋ 300 ਹੀ ਰੱਖ ਲਓ, ਦੁੱਗਣਾ ਰੱਖ ਲਓ, 300 ਮੀਟਰ ਤੇ ਤਾਰ ਲੈ ਜਾਓ, ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇੱਧਰਲੇ ਪਾਸੇ ਆ ਜਾਊਗੀ, ਤੇ ਘੱਟੋ ਘੱਟ ਉਹਨਾਂ ਨੂੰ BSF ਨੂੰ ਵੀ ਸੁਖਾਈ ਹੋ ਜਾਊਗੀ, ਕਿਸਾਨਾਂ ਨੂੰ ਵੀ ਸੁਖਾਈ ਹੋ ਜਾਊਗੀ। ਆਹ ਗੱਲ ਮੁੱਦਾ ਉਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ। ਮੈਂ 3-4 ਵਾਰੀ ਮੁੱਦਾ ਉਠਾਇਆ, ਮੈਂ ਕਿਹਾ ਜੀ ਕਰਕੇ ਦੇਖ ਲਓ, ਨਾਲੇ BSF ਵੀ ਨੇੜੇ ਚਲੀ ਜਾਊਗੀ ਨਾ, ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ, ਅੱਗੇ ਤੱਕ ਉਹਨਾਂ ਦੇ ਡੀਪ, ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ। ਸੋ ਇਸ ਕਰਕੇ ਵੀਰੋ ਆਹ ਮੁੱਦਾ ਕੱਲ ਪਹਿਲਾਂ ਚੱਕਿਆ ਮੈਂ। ਫਿਰ ਮੈਂ ਕਿਹਾ ਜੀ ਕਣਕ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ, ਚੌਲ ਚੱਕੋ ਜੀ, ਕਣਕ ਵੀ ਦੇਵਾਂਗੇ। ਹੜ੍ਹ ਆਏ, ਮੈਂ ਕਿਹਾ ਜੀ ਕੋਈ ਸੂਬਾ, ਗ੍ਰਹਿ ਮੰਤਰੀ ਸਾਹਿਬ, ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ੍ਹ 10 ਸਾਲ ਨਹੀਂ ਉੱਠ ਸਕਦਾ ਸੀ। ਇਹ ਇਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ, ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ, ਬਿਸਤਰਿਆਂ ਦੀਆਂ, ਰਾਸ਼ਨ ਦੀਆਂ ਤੁਰ ਪੈਂਦੇ ਨੇ। ਅਸੀਂ ਘੰਟਿਆਂ 'ਚ ਖੜੇ ਹੋ ਗਏ ਦੁਬਾਰੇ, ਦੱਸੋ ਕਿੰਨੀ ਕਣਕ ਚਾਹੀਦੀ ਹੈ, ਅਸੀਂ ਦੇਵਾਂਗੇ ਤੁਹਾਨੂੰ। ਸਾਡੀਆਂ ਤਾਂ ਜ਼ਮੀਨਾਂ ਵੀ ਰੁੜ ਗਈਆਂ, ਦਰਿਆਵਾਂ 'ਚ ਜ਼ਮੀਨਾਂ ਰੁੜ ਗਈਆਂ, ਕੋਈ ਗੱਲ ਨਹੀਂ ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ।
ਅਸੀਂ ਫੇਰ ਠੀਕ ਕਰ ਲਾਂਗੇ। ਅਸੀਂ ਜਿਹਦਾ ਖੇਤ ਉਹਦੀ ਰੇਤ ਸਕੀਮ ਚਲਾਤੀ, ਚੱਕ ਲਓ ਆਪਦਾ ਰੇਤਾ, ਉਹ ਵੇਚ ਦੋ, ਕੋਈ ਗੱਲ ਨਹੀਂ। ਜੇ ਪਰਮਾਤਮਾ ਨੇ ਇੱਧਰਲੇ ਪਾਸਿਓਂ ਮਾਰ ਪਾਈ ਹੈ, ਇੱਧਰਲੇ ਪਾਸਿਓਂ ਕਮਾ ਲਓ। 10-10 ਹਜ਼ਾਰ ਦੀ ਟਰਾਲੀ ਵਿਕੀ ਹੈ ਜੀ ਰੇਤੇ ਦੀ। ਕਰੋ ਕਰੋ ਕੰਮ। ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਨੂੰ ਅਲਾਉ ਕਰਤਾ ਕਿ ਡੀਸਿਲਟਿੰਗ ਕਰ ਲਓ, ਰੇਤਾ ਚੁਕਾ ਦਿਓ, ਗਾਦ ਕੱਢ ਦਿਓ। ਸੋ ਵੀਰੇ, ਗਾਦ ਇਹ ਕਿਸੇ ਨੂੰ ਪਤਾ ਹੋਊਗਾ? ਇਹ ਸਾਰੇ ਉਹ ਇੱਕ 12 5 48 ਕਹੀ ਜਾਂਦਾ, ਪਹਾੜੇ ਹੀ ਬਦਲ ਕੇ ਰੱਖਤੇ। ਦੱਸੋ, ਆ ਠੰਡ ਪੈਂਦੀ ਹੈ, ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ। ਠੰਡ ਫੇਰ ਪੈਂਦੀ ਸੀ, ਅਸੀਂ ਕਿਹਾ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਹਾਂ, ਵੈਸੇ ਠੰਡ ਪੈਂਦੀ ਹੈ, ਪਰ ਵਿੱਚੋਂ ਆ 12 5 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਜੀ ਸਕੂਲ ਉਦੋਂ ਖੋਲੋਗੇ ਜਦੋਂ 12 5 36 ਹੋ ਗਿਆ। ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ, ਸਕੂਲ ਖੋਲ ਦੋ ਜਵਾਕ। ਮੈਂ ਆਖਿਆ ਯਾਰ ਜਵਾਕਾਂ ਨੂੰ ਪੜ੍ਹ ਲੈਣ ਦੋ ਯਾਰ, ਖੋਲ ਦੋ ਯਾਰ। ਆਹ ਤਾਂ ਹਾਲਾਤ ਨੇ ਕਾਂਗਰਸ ਦੇ, ਹਾਲਾਤ ਦੇਖ ਲਓ। ਜੇ ਕਿਤੇ ਜ਼ਿੰਦਗੀ 'ਚ, ਵੈਸੇ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ, ਜੇ ਜ਼ਿੰਦਗੀ 'ਚ ਕਦੇ 60 ਸੀਟਾਂ ਆ ਗਈਆਂ, ਇਹ 48 ਗਿਣਨਗੇ, ਗਿਣਤੀ ਹੀ ਨਹੀਂ ਆਉਂਦੀ। ਮੈਂ ਤਾਂ ਕਿਹਾ ਸੀ, ਮੇਰੇ 32 ਦੰਦ ਨੇ, ਮੈਂ ਕਿਹਾ ਸੀ, ਮੈਂ ਕਿਹਾ 2025 ਦੇ ਅਖੀਰ ਜੇ 'ਚ, 26 ਦੇ ਸ਼ੁਰੂ ਜੇ 'ਚ ਇਹ ਕਮਲੇ ਹੋ ਜਾਣਗੇ, ਸਰਕਾਰੀ ਪਾਗਲਖਾਨੇ ਖੋਲ੍ਹਣੇ ਪੈਣਗੇ, ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ, ਹੋਰ ਕੋਈ ਗੱਲ ਨਹੀਂ। ਉਹੀ ਗੱਲ ਹੋਈ ਪਈ ਹੈ। ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ 4-5 ਤਾਂ ਮਰੀਜ਼ ਹੀ ਤਿਆਰ ਨੇ, ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ। ਮੈਂ ਕਿਹਾ ਯਾਰ ਹੁਣ ਕੀ ਕਰੀਏ, ਸਮਝਾ ਲੈਂਦੇ ਹਾਂ, ਪਹਿਲਾਂ ਸਮਝਾ ਹੀ ਲੈਂਦੇ ਹਾਂ। ਅਸਲ 'ਚ ਕੀ ਹੈ ਨਾ, ਇਹ ਆਪਣੇ ਤੇ ਰਾਜ ਕਰਦੇ ਰਹੇ। ਦੇਖੋ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਕੱਖ ਨਹੀਂ ਪਤਾ, ਕੋਈ ਕਦੇ ਕਿਤਾਬ ਨਹੀਂ ਪੜ੍ਹੀ। ਸ਼ਾਹ ਮੁਹੰਮਦ ਦਾ ਪਿੰਡ, ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲਓ। ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ, ਜਗਦੇਵ ਕਲਾਂ ਪਿੰਡ ਹੈ। ਉਹ ਸ਼ਾਹ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ। ਕਿਆ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ, ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਪਿੰਡ ਲਾਇਬ੍ਰੇਰੀ ਨਹੀਂ ਬਣੂਗੀ ਤੁਹਾਡੇ ਲੱਗਦਾ? ਸਭ ਤੋਂ ਪਹਿਲਾਂ ਉਹਨਾਂ ਦੇ ਨਾਂ ਤੇ ਲਾਇਬ੍ਰੇਰੀ ਬਣਨੀ ਚਾਹੀਦੀ, ਉਹਨਾਂ ਦੀਆਂ ਕਿਤਾਬਾਂ ਹੀ ਰੱਖਣੀਆਂ ਚਾਹੀਦੀਆਂ। ਉਹ ਤੁਹਾਡੀ ਮੰਗ ਆ ਗਈ। ਸੋ ਲਾਇਬ੍ਰੇਰੀਆਂ 'ਚ ਪੜ੍ਹਾਈ ਹੁੰਦੀ ਹੈ, ਕਿਤਾਬਾਂ ਆਪਣੇ ਬੱਚਿਆਂ ਨੂੰ ਪਤਾ ਲੱਗਦਾ ਵਿਰਸੇ ਦਾ, ਆਪਣੀ ਜਿਹੜੀ ਲੜਾਈ ਲੜੀ ਹੋਈ ਹੈ ਪੁਰਖਿਆਂ ਨੇ, ਉਹਦੇ ਬਾਰੇ ਪੜ੍ਹਾਉਣਾ ਪਊਗਾ। 350 ਸਾਲਾਂ ਮਨਾ ਕੇ ਹਟਿਆ ਗੁਰੂ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਹੈ। 350 ਸਾਲਾਂ ਮਨਾ ਕੇ ਹਟਿਆ। ਹੁਣ ਕਿਤੇ ਜਾ ਕੇ ਲੋਕਾਂ ਨੂੰ ਥੋੜ੍ਹਾ ਜਿਹਾ ਇਹ ਹੋਇਆ ਕਿ ਹਾਂ ਯਾਰ, ਬਹੁਤ ਵਧੀਆ ਕੀਤਾ ਤੁਸੀਂ। ਹਾਲਾਂਕਿ ਮੇਰਾ ਫਰਜ਼ ਆ ਉਹ, ਮੈਂ ਕੋਈ ਗੁਰੂ ਸਾਹਿਬ ਤਾਂ ਬਹੁਤ ਹੀ ਵੱਡੀ, ਬਹੁਤ ਹੀ ਵੱਡੀ ਸ਼ਖਸੀਅਤ, ਉਹ ਤਾਂ ਤੁਰ ਪਏ ਸੀ ਨਾ, ਕਹਿੰਦੇ ਵੀ ਵੱਡੀ ਸ਼ਖਸੀਅਤ ਦੀ ਕੁਰਬਾਨੀ ਦੀ ਜ਼ਰੂਰਤ ਹੈ। ਤਾਂ ਬਾਲ ਗੁਰੂ ਗੋਬਿੰਦ ਜੀ ਜਦੋਂ ਕੋਲੇ ਖੜੇ ਸੀ, ਕਹਿੰਦੇ ਪਿਤਾ ਜੀ ਫਿਰ ਤੁਹਾਡੇ ਤੋਂ ਵੱਡੀ ਸ਼ਖਸੀਅਤ ਕੌਣ ਹੋ ਸਕਦੀ ਹੈ? ਤੇ ਉਹ ਤੁਰ ਪਏ ਫਿਰ ਇਹ ਗੱਲ ਸੁਣ ਕੇ ਲਾਲ ਕਿਲੇ ਵੱਲ ਨੂੰ, ਦਿੱਲੀ ਵਾਲੇ ਲਾਲ ਕਿਲੇ ਵੱਲ ਨੂੰ ਤੁਰ ਪਏ। ਤੇ ਜਿਹੜੇ ਆਏ ਸੀ ਨਾ ਕਿਰਪਾ ਚੰਦ, ਪੰਡਤ ਕਿਰਪਾ ਚੰਦ, ਜਿਹੜੇ ਕਸ਼ਮੀਰ ਤੋਂ ਪੰਡਤ ਆਏ ਸੀ, ਉਹ ਕਿਰਪਾ ਚੰਦ ਦੀ ਅਗਵਾਈ ਚ ਆਏ ਸੀ। ਤੇ ਜਦੋਂ ਕਿਰਪਾ ਚੰਦ ਜੀ ਨੇ ਕਿਹਾ ਤੇ ਗੁਰੂ ਸਾਹਿਬ ਤੁਰ ਪਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਫਿਰ ਕਿਰਪਾ ਚੰਦ ਘਰੇ ਨਹੀਂ ਗਿਆ ਵਾਪਸ। ਉਹ ਕਹਿੰਦਾ ਸਾਡੇ ਕਹਿਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋ ਗਈ। ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਕਿਰਪਾ ਸਿੰਘ ਬਣੇ ਤੇ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਕਿਰਪਾ ਸਿੰਘ। ਉਹ ਗਏ ਨਹੀਂ ਵਾਪਸ ਘਰੇ। ਇਹ ਪੜ੍ਹਾਇਆ ਤੁਹਾਨੂੰ ਕਿਸੇ ਨੇ? ਨਹੀਂ ਪੜ੍ਹਾਇਆ, ਹੋਰ ਹੀ ਕੁਝ ਪੜ੍ਹਾਈ ਜਾਂਦੇ ਆ। ਇਹੋ ਜਿਹੀ ਚੀਜ਼ਾਂ ਇਤਿਹਾਸ ਪੜ੍ਹਾਉਣ ਬਾਰੇ ਅਸੀਂ subject ਜਿਹੜੇ ਨੇ ਸਕੂਲਾਂ 'ਚ ਵੀ ਲਾਵਾਂਗੇ। ਸਾਰਾ ਕੁਝ ਪੜ੍ਹਾਓ, ਸਭ ਦਾ ਪੜ੍ਹਾਓ। ਜੇ ਤੁਹਾਨੂੰ ਕਿਸੇ ਨੂੰ ਟਾਹਲੀ ਪੂਜ ਕੇ ਸਕੂਨ ਮਿਲਦਾ ਹੈ, ਟਾਹਲੀ ਦੀ ਪੂਜਾ ਕਰਕੇ, ਮੈਨੂੰ ਕੋਈ ਹੱਕ ਨਹੀਂ ਮੈਂ ਕਹਾਂ ਤੇਰੀ ਟਾਹਲੀ ਨਾਲੋਂ ਮੇਰੀ ਬੇਰੀ ਵਧੀਆ। ਨਾ, ਸਕੂਨ ਤੁਹਾਨੂੰ ਜਿੱਥੇ ਮਿਲਦਾ ਹੈ ਉਹ ਤੁਹਾਡਾ ਕੰਮ, ਇਹ ਤੁਹਾਡਾ ਨਿੱਜ ਹੈ, ਇਹ ਤੁਹਾਡੀ ਆਪਣੀ ਸੋਚ ਹੈ। ਸੋ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਕੋਈ ਅਸੀਂ ਕੋਈ ਰਾਜਨੀਤੀ ਵੋਟਾਂ ਦੀ ਨਹੀਂ ਕਰਦੇ। ਬਸ ਇੰਨਾ ਕੁ ਹੈ ਕਿ ਜਿਵੇਂ ਤੁਸੀਂ ਅੱਜ ਪਿਆਰ ਨਾਲ ਆਏ ਹੋ, ਜੇ ਕਿਤੇ ਇਹੀ ਪਿਆਰ ਐਂ ਰਵੇ ਤਾਂ ਅਸੀਂ ਤਾਂ ਨਾ ਥੱਕਦੇ ਹਾਂ ਨਾ ਅੱਕਦੇ ਹਾਂ। ਬਸ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਈ ਹੈ, ਭਾਵੇਂ ਇਹ ਤੋਂ ਵੱਧ ਵਧਾਈ ਨਾ, ਪਰ ਘਟਾਈ ਨਾ, ਇੰਨੀ ਕੁ ਬਣੀ ਰਹੇ, ਸਮੱਤ ਬਖਸ਼ੀ, ਬਲ ਬਖਸ਼ੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ, ਕਿਉਂਕਿ ਉਹ ਇੱਥੇ ਤਾਂ ਹੈ ਨਹੀਂ, ਉਹ ਤਾਂ ਨਾਭੇ ਹੈ। ਹੁਣ ਨਾਭੇ ਤੱਕ ਆਵਾਜ਼ ਤਾਂ ਫਿਰ ਇੱਥੋਂ ਹੀ ਜਾਣੀ ਚਾਹੀਦੀ ਹੈ ਨਾ। ਇਨਕਲਾਬ! ਦੇਖੋ, ਲੁਧਿਆਣਾ ਤਾਂ ਟੱਪ ਗਏ, ਲੁਧਿਆਣਾ ਟੱਪ ਗਏ ਆਪਾਂ, ਥੋੜਾ ਜਿਹਾ ਹੋਰ, ਬਸ ਸਿੱਧਾ ਨਾਭੇ। ਇਨਕਲਾਬ! ਬੋਲੇ ਸੋ ਨਿਹਾਲ।